ਦੇਖੋ, ਸੋਲਾਂ ਹਜ਼ਾਰ ਮੈਗਾਵਾਟ ਤੋਂ ਵੱਧ ਸਤਾਰਾਂ ਹਜ਼ਾਰ ਮੈਗਾਵਾਟ ਦੇ ਕਰੀਬ ਬਿਜਲੀ ਦੀ ਮੰਗ ਚੱਲ ਰਹੀ ਹੈ। ਉਹ ਬਿਜਲੀ ਵਾਲਾ ਫੰਡ ਵੀ ਇਹਨਾਂ ਨੇ ਕਿਸੇ ਪਾਸੇ ਹੋਰੇ ਤੋਰਤਾ। ਅੱਜ ਤੱਕ ਬਿਜਲੀ ਮੰਤਰੀ ਜੀ, ਜਿਨ੍ਹਾਂ ਖੇਤਰਾਂ ਦੇ ਵਿੱਚ ਅੱਜ ਮਹੀਨਾ ਮਹੀਨਾ ਹੋ ਗਿਆ ਆ ਗਲੀ ਪ੍ਰਕਾਸ਼ ਦੀਆਂ ਲਾਈਟਾਂ ਬੰਦ ਹੀ ਨਹੀਂ ਹੋਈਆਂ, ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਗੱਲ ਪਾ ਦਿਓ ਕਿ ਜਿਸ ਅਧਿਕਾਰੀ ਦੇ ਖੇਤਰ 'ਚ ਬਿਜਲੀ ਦੀ ਫਜ਼ੂਲ ਖਰਚੀ ਹੋਵੇਗੀ, ਉਹ ਤੋਂ ਬਿੱਲ ਭਰਾਇਆ ਜਾਵੇਗਾ। ਅਸੀਂ ਤੁਹਾਨੂੰ ਬਿਜਲੀ ਮੁਫਤ ਦੇਤੀ ਤੇ ਕਰਜ਼ਾ ਕਿੰਨਾ ਦੇਤਾ? ਕਿਸੇ ਵੀ ਸਿਆਸੀ ਧਿਰ ਵਿੱਚ ਮੈਨੂੰ ਸੁਹਿਰਦਤਾ ਨਜ਼ਰ ਨਹੀਂ ਆ ਰਹੀ।
ਡਾਕਟਰ ਸਾਹਿਬ, ਅਕਸਰ ਆਪਾਂ ਗੱਲ ਕਰਦੇ ਹਾਂ ਜੀ ਬਿਜਲੀ ਨੂੰ ਲੈ ਕੇ, ਪੰਜਾਬ ਦੇ ਵਿੱਚ ਇੱਥੇ ਅੰਤ ਦੀ ਗਰਮੀ ਪੈ ਰਹੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਬਿਜਲੀ ਦੀ ਲਾਗਤ ਵੀ ਵੱਧਦੀ ਜਾ ਰਹੀ ਹੈ, ਡਿਮਾਂਡ ਵੱਧਦੀ ਜਾ ਰਹੀ ਹੈ ਤੇ ਹੁਣ ਬਿਜਲੀ ਦਾ ਸੰਕਟ ਵੀ ਆ ਸਕਦਾ ਹੈ ਜੀ।
ਦੇਖੋ, ਸੋਲਾਂ ਹਜ਼ਾਰ ਮੈਗਾਵਾਟ ਤੋਂ ਵੱਧ ਸਤਾਰਾਂ ਹਜ਼ਾਰ ਮੈਗਾਵਾਟ ਦੇ ਕਰੀਬ ਬਿਜਲੀ ਦੀ ਮੰਗ ਚੱਲ ਰਹੀ ਹੈ। ਬਿਜਲੀ ਬੋਰਡ ਬਾਰ-ਬਾਰ ਇਹ ਗੱਲ ਕਹਿ ਰਿਹਾ ਹੈ ਕਿ ਭਾਈ ਸਾਹਿਬ, ਮੰਗ ਬਹੁਤ ਵੱਧ ਰਹੀ ਹੈ। ਇਹ ਵੀ ਪਤਾ ਲੱਗਿਆ ਉਹ ਬਿਜਲੀ ਵਾਲਾ ਫੰਡ ਵੀ ਇਹਨਾਂ ਨੇ ਕਿਸੇ ਪਾਸੇ ਹੋਰੇ ਤੋਰਤਾ। ਇਸ ਵੇਲੇ ਬਿਜਲੀ ਦੀ ਖਰੀਦ ਜਿਹੜੀ ਓਪਨ ਮੰਡੀ ਹੈ, ਜਦੋਂ ਸੰਕਟ ਹੁੰਦਾ ਤਾਂ ਪੰਦਰਾਂ ਪੰਦਰਾਂ ਰੁਪਏ ਯੂਨਿਟ ਤੇ ਵਗ ਜਾਂਦਾ। ਜੇ ਪੂਰਬੀ ਰਾਜਾਂ ਦੇ ਵਿੱਚ ਮੀਂਹ ਜ਼ਿਆਦਾ ਪੈ ਜਾਵੇ, ਉੱਥੇ ਬਿਜਲੀ ਸਰਪਲਸ ਹੋ ਜਾਂਦੀ ਹੈ, ਫਿਰ ਇਹ ਡੇਢ ਦੋ ਰੁਪਏ ਤੇ ਵੀ ਆ ਜਾਂਦੀ ਹੈ। ਬਿਜਲੀ ਦੇ ਕੱਟ ਚਾਰੇ ਪਾਸੇ ਲੱਗ ਰਹੇ ਨੇ। ਅੱਜ ਤੱਕ ਬਿਜਲੀ ਮੰਤਰੀ ਜੀ, ਜਿਨ੍ਹਾਂ ਖੇਤਰਾਂ ਦੇ ਵਿੱਚ ਅੱਜ ਮਹੀਨਾ ਮਹੀਨਾ ਹੋ ਗਿਆ ਆ ਗਲੀ ਪ੍ਰਕਾਸ਼ ਦੀਆਂ ਲਾਈਟਾਂ ਬੰਦ ਹੀ ਨਹੀਂ ਹੋਈਆਂ, ਜਾ ਕੇ ਪੁੱਛ ਲਓ। ਉਹ ਜੀ ਰਿਪੇਅਰ ਚੱਲ ਰਹੀ ਹੈ, ਉਹਨਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ। ਇਹ ਕਿਹੜੀ ਮੁਰੰਮਤ ਹੈ ਜਿਹੜੀ ਮਹੀਨਾ ਮਹੀਨਾ ਚੱਲਦੀ ਹੈ? ਨੈਸ਼ਨਲ ਹਾਈਵੇ ਅਥਾਰਟੀ, ਸਥਾਨਕ ਸਰਕਾਰਾਂ, ਆ ਪਟਿਆਲੇ ਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਮਹੀਨੇ ਤੋਂ ਵਿੱਚ ਜਿਹੜੀਆਂ ਗਲੀ ਪ੍ਰਕਾਸ਼ ਹੈ, ਰਾਤ ਨੂੰ ਭਾਵੇਂ ਬੰਦ ਹੋਵੇ, ਦਿਨੇ ਨਹੀਂ ਲਾਈਟਾਂ ਬੰਦ ਹੁੰਦੀਆਂ ਇਹਨਾਂ ਦੀਆਂ। ਮੈਂ ਇੱਕ ਅਧਿਕਾਰੀ ਨੂੰ ਫੋਨ ਕੀਤਾ, ਉਹ ਜੀ ਉਧਰ ਮੁਰੰਮਤ ਚੱਲ ਰਹੀ ਹੈ। ਅੱਜ ਤੱਕ ਇਹਨਾਂ ਕੋਲੇ ਇਸ ਤਰ੍ਹਾਂ ਦਾ ਸਿਸਟਮ ਨਹੀਂ ਆਇਆ ਕਿ ਰਾਤ ਵੇਲੇ ਜਦੋਂ ਬਿਜਲੀਆਂ ਚੱਲਦੀਆਂ ਨੇ, ਉਹਨਾਂ ਦੇ ਖੰਭਿਆਂ ਤੇ ਨੰਬਰਿੰਗ ਹੋਈ ਵੀ ਹੈ, ਤੁਸੀਂ ਰਾਤ ਨੂੰ ਨੰਬਰ ਨੋਟ ਕਰ ਲਓ, ਦਿਨੇ ਜਾ ਕੇ ਇਨਵਰਟਰ ਨਾਲ ਲੈ ਲਓ, ਉਹਨੂੰ ਚੈੱਕ ਕਰ ਲਓ।
ਹਜ਼ਾਰਾਂ ਮੈਗਾਵਾਟ ਬਿਜਲੀ ਦੀ ਫਜ਼ੂਲ ਖਰਚੀ ਹੋ ਰਹੀ ਹੈ। ਬਿਜਲੀ ਮੰਤਰੀ ਸਾਹਿਬ, ਇੱਕ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਇਹ ਗੱਲ ਪਾ ਦਿਓ ਕਿ ਜਿਸ ਅਧਿਕਾਰੀ ਦੇ ਖੇਤਰ 'ਚ ਬਿਜਲੀ ਦੀ ਫਜ਼ੂਲ ਖਰਚੀ ਹੋਵੇਗੀ, ਉਹ ਤੋਂ ਬਿੱਲ ਭਰਾਇਆ ਜਾਵੇਗਾ। ਅੱਜ ਇਹ ਪਤਾ ਲੱਗ ਜਾਣਾ ਵੀ ਤੁਸੀਂ ਸ਼ਿਕਾਇਤ ਕੀਤੀ ਹੈ, ਤੁਹਾਡੇ ਖੇਤਰ ਦੀ ਰਾਤ ਨੂੰ ਬਿਜਲੀ ਬੰਦ ਕਰ ਦੇਣਗੇ, ਭਾਵੇਂ ਦਸ ਦਿਨ ਨਾ ਆਵੇ। ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਇਸ ਵੇਲੇ ਬਿਜਲੀ ਦਾ ਬਹੁਤ ਵੱਡਾ ਸੰਕਟ ਹੈ, ਲੈ ਵੀ ਮੁਫਤਖੋਰ ਤੇ ਜਿਹੜਾ ਸਰਕਾਰਾਂ ਨੇ ਭੱਠਾ ਬਹਾਉਣ ਦਾ ਕੰਮ ਆਪਣੀਆਂ ਵੋਟਾਂ ਲਈ ਆਪ ਕੀਤਾ ਹੈ। ਜੇ ਵਾਜਬ ਰੇਟ ਲੈ ਲਓ, ਜਦੋਂ ਚੰਨੀ ਸਾਹਿਬ ਨੇ ਨੌ ਰੁਪਏ ਯੂਨਿਟ ਤੋਂ ਘਟਾ ਕੇ ਛੇ ਕੀਤੀ ਸੀ, ਲੋਕਾਂ ਨੇ ਰਾਹਤ ਮਹਿਸੂਸ ਕੀਤੀ ਸੀ। ਮੈਨੂੰ ਵੀ ਯਾਦ ਹੈ, ਗਰਮੀ ਦਾ ਮਹੀਨਾ ਸੀ ਉਹ, ਮੇਰਾ ਬਿੱਲ ਬਾਨਵੇਂ ਸੌ ਰੁਪਏ ਦਾ ਆਇਆ ਸੀ। ਜਦੋਂ ਇਹਨਾਂ ਨੇ ਉਹ ਰਾਹਤ ਦਿੱਤੀ, ਅਗਲਾ ਬਿੱਲ ਸਤਾਹਠ ਸੌ ਦਾ ਆਇਆ ਸੀ। ਭਾਵ ਢਾਈ ਤਿੰਨ ਹਜ਼ਾਰ ਦਾ ਫਾਇਦਾ ਹੋ ਗਿਆ। ਲੋਕ ਇਹਨੂੰ ਪਰ ਕੌਣ ਸਮਝਾਵੇ? ਟੈਕਸ ਦਾ ਪੈਸਾ ਤੁਹਾਡਾ ਹੈ, ਇਹ ਤੇ ਕਲੋਲਾਂ ਕਰਨ ਵਾਸਤੇ ਲੋਕ ਆ ਗਏ ਨੇ। ਅਸੀਂ ਤੁਹਾਨੂੰ ਬਿਜਲੀ ਮੁਫਤ ਦੇਤੀ ਤੇ ਕਰਜ਼ਾ ਕਿੰਨਾ ਦੇਤਾ? ਇਹ ਚੀਜ਼ਾਂ ਕਿਹਨੇ ਸੋਚਣੀਆਂ ਨੇ? ਤੇ ਅਸੀਂ ਵੀ ਨਿੱਕੀਆਂ ਨਿੱਕੀਆਂ ਇਸ ਤਰ੍ਹਾਂ ਦੀਆਂ ਰਿਆਇਤਾਂ ਦੇ ਪਿੱਛੇ ਸੂਬੇ ਦਾ ਭੱਠਾ ਬਹਾਤਾ। ਇੱਕ ਵਾਈਟ ਪੇਪਰ ਜਾਰੀ ਕਰ ਦੇਵੇ ਸਰਕਾਰ ਅੱਜ, ਆਰਥਿਕ ਪੱਖੋਂ ਪੰਜਾਬ ਕਿੱਥੇ ਖੜਾ ਹੈ, ਕ੍ਰਾਈਮ ਦੇ ਪੱਖ ਤੇ ਕਿੱਥੇ ਖੜਾ ਹੈ, ਆਰਥਿਕਤਾ ਦੇ ਪੱਖ ਤੇ ਕਿੱਥੇ ਖੜਾ ਹੈ, ਸਿਹਤ ਦੇ ਮਾਮਲੇ 'ਚ ਕਿੱਥੇ ਹੈ, ਸਿੱਖਿਆ ਦੇ ਮਾਮਲੇ 'ਚ ਕਿੱਥੇ ਹੈ, ਗਵਰਨੈਂਸ ਦੇ ਮਾਮਲੇ ਦੇ ਵਿੱਚ ਕਿੱਥੇ ਹੈ, ਸੜਕ ਦੁਰਘਟਨਾਵਾਂ ਤੇ ਕਿੱਥੇ ਹੈ, ਸਾਤੋਂ ਕਿਹੜੇ ਰਾਜ ਅੱਗੇ ਨੇ? ਤੇ ਜੇ ਮੁਕਾਬਲਾ ਕਰਾਂਗੇ ਉਸ ਰਾਜ ਨਾਲ ਕਰਦੇ ਆ ਜਿਹੜਾ ਸਾਤੋਂ ਅੱਗੇ ਹੈ। ਸੋ ਦੋਸਤੋ, ਕਿਸੇ ਵੀ ਸਿਆਸੀ ਧਿਰ ਵਿੱਚ ਮੈਨੂੰ ਸੁਹਿਰਦਤਾ ਨਜ਼ਰ ਨਹੀਂ ਆ ਰਹੀ। ਆਖਰ ਕਦੋਂ ਉਹ ਸ਼ਖਸੀਅਤਾਂ ਪੰਜਾਬ ਦੀ ਧਰਤੀ ਤੇ ਆਉਣਗੀਆਂ ਜਿਹੜਾ ਮੇਰੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੇਣ? ਰੰਗਲੇ ਦਾ ਦਾਅਵਾ ਬਹੁਤ ਕਰਦੇ ਆ, ਇਹ ਰੰਗਲੇ ਦੀ ਥਾਂ ਤੇ ਗੰਧਲਾ ਪੰਜਾਬ ਬਣਦਾ ਜਾ ਰਿਹਾ ਹੈ। ਇਹਦੇ ਤੋਂ ਨਿਜਾਤ ਕੌਣ ਦਿਵਾਊਗਾ? ਇਹਦੀ ਉਡੀਕ ਪੰਜਾਬੀ ਕਰ ਰਹੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।